ਆਪੀ ਚੱਲੀ ਜਾਂਦਾ ਕਹਿੰਦਾ ਮੇਰਾ।
ਹੋਰ ਲਿਆ ਦਾ। ਲੱਗਿਆ ਨਹੀਂ। ਹੋਰ ਲਿਆ ਦਾ।
ਇਹ ਮੁੰਡੇ ਅੱਜ ਬਿਜਲੀ ਦਾ ਕੰਮ ਕਰਦੇ ਨੇ ਸਾਡੇ, ਬੋਰਡ ਠੀਕ ਕਰਦੇ ਨੇ।
ਚੱਲ ਚੱਲ।
ਸਾਡਾ ਇਲੈਕਟ੍ਰੀਸ਼ੀਅਨ ਬੈਠਾ ਇੱਧਰ ਮੁੰਡਾ। ਚਾਹ ਕੇ ਜਸਨ ਇੱਧਰ
ਉਹ ਮਸ਼ਹੂਰ ਹੋ ਗਿਆ।
ਛੋਟਾ ਮੋਟਾ ਕੰਮ ਕਰਾਉਣਾ ਹੁੰਦਾ ਤੇ ਤੋਂ ਕਰਵਾ ਲਿਆ ਕਰੋ।
ਉਹ ਤਾਂ ਵੱਡੇ ਵੀ ਕੰਮ ਹੁੰਦਾ ਹੈ।
ਉਹ ਤੇ ਟੂ ਪੀਸ ਆ ਪਿਆ ਸੀ, ਕਾਲਾ ਪੀਸ ਚੱਕੀ ਫਿਰਦਾ ਸੀਗਾ।
ਕੀ?
ਕਾਲਾ ਪੀਸ ਸੀ ਇੱਥੇ ਤਾਰ ਦਾ ਇੱਕ।
ਉਹ ਨਹੀਂ ਮੈਨੂੰ ਪਤਾ ਹੁਣ ਕਿੱਥੇ ਆ। ਆ ਪਿਆ ਆ ਟੁੱਟ ਗਿਆ।
ਸੱਟ ਮਾਰ।
ਕੀ ਹੁੰਦਾ ਆ? ਤੂੰ ਥੋੜਾ ਇੱਥੋਂ।
ਹਾਂ।
ਇਹ ਤੋੜਨ ਤੋੜਨ ਤੋਂ ਵਾਧੂ ਇਹ ਚੀਜ਼ਾਂ, ਮਿੰਟ ਚ ਪੜਾਕਾ ਪਾ ਦਿੰਦਾ।
ਓਏ ਆਹੀ ਤਾਰ ਪਾ ਦੇ ਨਾ ਯਾਰ ਅੱਗੇ ਤੂੰ।
ਜਾ ਰਿਹਾ ਹੈ ਆਓ, ਸੱਟ ਮਾਰ।
ਲਓ ਜੀ, ਟਾਈਮ ਹੋ ਗਿਆ ਦੋ ਢਾਈ ਦਾ, ਢਾਈ ਵੱਜ ਗਏ। ਮੈਂ ਉੱਠੀ ਸੁੱਤੀ ਤੇ ਅੱਜ ਹੈਗਾ ਜੋਤ ਘਰੇ ਛੁੱਟੀ ਹੈ ਇਹਨੂੰ, ਪੇਪਰਾਂ ਦੀ ਜਿਹੜੀ ਛੁੱਟੀਆਂ ਹੁੰਦੀਆਂ ਹੁੰਦੀਆਂ ਨੇ, ਛੁੱਟੀ ਹੋਇਆ ਕਰੂ, ਤਿੰਨ ਛੁੱਟੀਆਂ ਨੇ ਹੁਣ। ਤੇ ਬਸ ਜਦੋਂ ਇਹ ਘਰੇ ਹੁੰਦੇ ਨੇ ਉਹ ਤਾਂ ਖਾਣ ਖਾਣੀ ਕਰੀ ਜਾਂਦੇ ਆ। ਪਹਿਲਾਂ ਦੁਕਾਨ ਤੋਂ ਲਿਆ ਕੇ ਖਾ ਗਿਆ ਮੈਨੂੰ ਲੱਗਦਾ ਵੀਹ ਰੁਪਏ ਚੀਜ਼, ਫਿਰ ਵੀ ਕਹਿੰਦਾ ਭੁੱਖ ਲੱਗੀ ਹੈ, ਚਾਹ ਨਾਲ ਕੁਛ ਬਣਾਓ। ਮੈਂ ਕਿਹਾ ਰੋਟੀ ਖਾ ਲਓ, ਰੋਟੀ ਦਾ ਕੀ ਖਾਣਾ ਕਹਿੰਦਾ। ਤੇ ਬਸ ਇਹ ਜਦੋਂ ਘਰੇ ਹੁੰਦਾ ਨਾ ਜੋਤ ਤਾਂ ਖਾਸ ਕਰਕੇ ਜਦੋਂ ਘਰੇ ਹੁੰਦਾ ਭੁੱਖ ਭੁੱਖ ਕਰੀ ਜਾਊ ਸਾਰਾ ਦਿਨ, ਖਾਣ ਹੀ ਚੱਲਦਾ ਫਿਰ। ਥੱਲੇ ਲਾਤੀ ਹਰਮਨ, ਬਣਾਈ ਤਾਂ ਹਰਮਨ ਨੇ ਇਹ, ਮੈਂ ਤਾਂ ਚਾਹ ਧਰ ਰੱਖੀ ਇੱਧਰ। ਮੈਂ ਚਾਹ ਧਰ ਲਈ ਸੀ, ਕਹਿੰਦੇ ਚਾਹ ਪੀਵਾਂਗੇ ਉੱਪਰ ਦੀ। ਤੇ ਚਲੇਗੀ ਹੇਠਾਂ ਲਾਤੀ ਹਰਮਨ ਨੇ, ਪਤਾ ਨੀ ਕਿਵੇਂ ਪਾਣੀ ਪਾਣੀ ਘੱਟ ਪਾਇਆ, ਪਤਾ ਨੀ ਗੈਸ ਵਧਾਤਾ। ਚਮਚੇ ਪਤਾ ਨੀ ਕਿੱਧਰ ਵੜ ਜਾਂਦੇ ਨੇ, ਕਿੰਨੀ ਇਕੱਠੇ ਕਰ ਲਾਂ ਮੈਂ।
ਜਾ ਕੇ ਹੋਰ ਲਿਆਉਣਾ ਮੈਂ।
ਹਾਂਜੀ, ਇਹ ਹੈਗਾ ਦਿਨ ਵੀਰਵਾਰ ਦਾ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਵੀਡੀਓ ਦੇਖ ਕੇ ਲਾਈਕ ਸ਼ੇਅਰ ਕਮੈਂਟ ਕਰਨਾ ਜ਼ਰੂਰ ਦੱਸਿਆ ਕਰੋ। ਕੀ ਹੋ ਗਿਆ ਨੂੰ? ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸਵੇਰੇ ਬਸ ਮੈਂ ਹੀ ਵਲੌਗ ਸ਼ੁਰੂ ਕਰਤਾ, ਦੋ ਥੋੜ੍ਹੇ ਬੈਠੇ ਸੀ, ਮੈਂ ਵੀਡੀਓ ਵੀ ਬਣਾ ਲਈ। ਬਸ ਬੋਲਣ ਦਾ ਟਾਈਮ ਹੀ ਨਹੀਂ ਸੀਗਾ ਮੈਨੂੰ। ਹੁਣ ਮੈਂ ਨਾ ਅੱਜ ਆਪਾਂ ਲਿਆ ਸੀਗਾ ਕੱਦੂ, ਦੇਸੀ ਕੱਦੂ, ਪਹਿਲੇ ਦਿਨ ਲੈਤਾ ਅੱਜ ਆਪਾਂ ਦੇਸੀ ਕੱਦੂ ਬਣਾਉਣਾ। ਕਿਸੇ ਸਬਜ਼ੀ ਨੂੰ ਜੀ ਨਹੀਂ ਕਰਦਾ ਸੀਗਾ, ਦੇਸੀ ਕੱਦੂ ਲੈ ਆਇਆ ਫਿਰ ਮੈਂ। ਜੋਤ ਵੀ ਖੁਸ਼ ਹੋ ਗਿਆ ਕਿ ਰੱਬ ਦੇਖ ਕੇ, ਕਹਿੰਦਾ ਦੁੱਧ ਪਾ ਕੱਦੂ ਬਣਾ ਲੂੰਗੀ ਮੰਮੀ, ਰੋਟੀ ਸਵਾਦ ਲੱਗੂਗੀ। ਉਹ ਤਾਂ ਜਮੀ ਨਹੀਂ ਕੋਈ ਸਬਜ਼ੀ ਲੰਗ ਕਰਦਾ, ਖਾਣ ਦਾ ਵੀ ਨਹੀਂ ਕੋਈ ਸਬਜ਼ੀ ਜੀ ਕਰਦਾ, ਜੀ ਜਾ ਉਤਰਿਆ ਪਿਆ ਹੈਗਾ। ਦੇਖੋ ਕਿਹੋ ਜਿਹਾ ਬਣੂਗਾ ਦੇਸੀ ਕੱਦੂ ਅੱਜ, ਘੁਲੂਗਾ ਕਿ ਨਹੀਂ। ਘੁਲਦਾ ਤਾਂ ਘੱਟ ਹੁੰਦਾ ਅੱਜ ਕੱਲ੍ਹ ਵਾਲਾ ਘੁਲ। ਚੱਲ ਬਦਲਵੀਂ ਜਿਹੀ ਸਬਜ਼ੀ ਹੋ ਜੂਗੀ। ਹੁਣ ਤਾਂ ਹਰੇ ਗੰਢੇ ਲਿਆਂਦੇ ਨੇ ਖੇਤੋਂ, ਮੈਂ ਲਾਲ ਗੰਢੇ ਹੀ ਪਾਉਂਦੀ ਸਬਜ਼ੀ 'ਚ ਤਾਂ, ਫਿਰ ਇਹ ਚਟਨੀ ਦੇ ਕੰਮ ਆ ਜਾਂਦੇ, ਚਟਨੀ ਸਵਾਦ ਬਣਦੀ ਹੈ ਫਿਰ। ਧਨੀਆ ਪਾ ਕੇ ਚਟਨੀ ਬਹੁਤ ਵਧੀਆ ਬਣਦੀ ਹੈ, ਧਨੀਆ ਪਾ ਕੇ ਗੱਲ ਨਹੀਂ ਸੁਣਨ ਦਿੰਦੀ ਹੈਗੀ, ਰੌਲਾ ਪਾ ਦਿੰਦਾ। ਲਓ ਜੀ, ਆਪਾਂ ਪੱਟ ਕੇ ਲਿਆਂਦੇ ਅੱਜ ਆਲੂ ਖੇਤੋਂ, ਥੋੜ੍ਹੇ ਜਿਹੇ ਪੱਟ ਕੇ ਲਿਆਂਦੇ ਆ ਵੀ ਚੱਲ ਮੁੱਲ ਲੈਣ ਨਾਲੋਂ। ਵੈਸੇ ਤਾਂ ਆਲੂ ਖਾਸੇ ਬੀਜੇ ਹੋਏ ਨੇਗੇ, ਇਕੱਠੇ ਪੱਟਾਂਗੇ ਫਿਰ। ਕਹਿੰਦੇ ਚੱਲ ਜਿਹੜੇ ਛੋਟੇ ਛੋਟੇ ਨੇ ਉਹ ਵੀ ਵੱਡੇ ਹੋ ਜਾਣਗੇ, ਵਿੱਚ ਵਿੱਚ ਛੋਟੇ ਨੇ ਬਾਹਲੇ। ਕਹੀ ਨਾ ਪੱਟੇ ਨੇ, ਵੱਡੇ ਗਏ ਹੋਣਗੇ।
ਹੂੰ
ਮਿੱਟੀ ਪੋਲੀ ਨਹੀਂ ਉੱਥੇ।
ਹੈਗੀ ਤਾਂ ਭੋਲੀ ਆ, ਹੂੰ ਮੈਂ ਤਾਂ ਕਹੀ ਵੱਜਿਆ ਕਰੇ।
ਮੈਨੂੰ ਤਰ੍ਹਾਂ ਦਾ ਆਪਾਂ ਜੇ ਮਿੱਟੀ ਸਣੇ ਰੱਖਦੇ ਉਹ ਨਹੀਂ ਹੁੰਦੇ ਖਰਾਬ, ਉਹਨਾਂ ਕੁ ਧੋ ਲਿਆ ਕਰਦੇ ਉਹਨੇ ਕੁ ਜਿੰਨੇ ਕੁ ਸਬਜ਼ੀ ਬਣਾਉਣੀ।
ਫੇਰ ਵਾਲੇ ਉਹ ਰੱਖ ਲਾਂਗੇ ਤਾਂ ਚੱਲ ਥੋੜੀ ਨਹੀਂ ਹਨਾ।
ਉਹ ਪਿੰਕ ਜੀ ਬੋਟੀ ਚ ਪਾ ਦੀ ਧੋ ਕੇ, ਸਾਰ ਮਾਰ ਕੇ ਮਿੱਟੀ ਕੱਢ ਦੇ।
ਲਿਆ ਟੋਕਰੀ, ਟੋਕਰੀ ਲਿਆ। ਅਰੇ ਆ ਟੋਕਣ ਲੱਗ ਗਿਆ ਕੁਛ ਚੂਹਾ ਤੇ
ਤੂੰ ਖਾਇਆ ਕਦੋਂ ਇਹ ਟੱਕ ਵੱਜਿਆ ਲੱਗਦਾ।
ਆ ਦੇ ਨਾ।
ਹਾਂ ਹਨਾ,
ਇਹ ਕੁੱਤੀ ਨੂੰ ਪਾ ਦੇ।
ਐਡੇ ਨਾ ਬਿਮਾਰ ਹੋ ਜੂ ਇਹ, ਥੋੜਾ ਜਿਹਾ ਪਾਇਆ ਕਰਾਂਗੇ ਇਹਨੂੰ।
ਮੈਂ ਫੇਰ ਪਾ ਦੀ, ਉਹ ਅੱਡ ਰੱਖ ਲਾ।
ਰੂਬੀ ਤਾਂ ਮੌਜਾਂ ਲੱਗ ਜਾਣਗੀਆਂ
ਲੈ ਉਹ ਮੈਂ ਉਹ ਚ ਪਾਈ ਚਲੋ ਟੋਕਰੀ
ਆਲੂਆਂ ਦੀ। ਹੁਣ ਤਾਂ ਇਹਨੂੰ ਵਿਚਾਰੀ ਨੂੰ ਪਾਉਂਦੀ ਰਹਿੰਦੇ ਮੁੱਲ ਦਿਆਂ ਚੋਂ ਵੀ ਖਾਂਦੀ ਓ ਰਹਿੰਦੀ ਹੈ, ਤਾਂ ਰੌਲਾ ਪਾ ਕੇ ਆਪੇ ਮੰਗ ਲੈਂਦੀ ਹੈ।
ਲਿਆ।
ਹੋਰ ਖੁਰਪੀ ਲਿਜਾਏ ਲਿਜਾਵੇ ਜਿਹਦੇ ਪੱਟੇ ਹਨਾ, ਉਹ ਕਰਾਂਗੇ।
ਆ ਪਾਣੀ ਇਹ ਤਾਂ ਕਿਹੜਾ ਹੁਣ ਪਾਣੀ ਜਿਆਦਾ ਤਾਂ ਉਹ ਤੋਂ ਬਾਅਦ
ਇਹ ਤਾਂ ਜਦੋਂ ਪਾਣੀ ਚੜ ਗਿਆ ਨਾ ਫਰਿੱਜ 'ਚ ਰੱਖ ਦਾਂਗੇ, ਫਰਿੱਜ ਜਮੀ ਖਰਾਬ ਨਹੀਂ ਹੁੰਦੇ।
ਨਾ ਦੇ ਆਏ ਵੱਟ ਕੇ ਆਏ ਵੜ ਕੇ ਆਏ ਵੜ ਕੇ।
ਪਹਿਲਾਂ ਮੈਂ ਜਦੋਂ ਮੁੱਲ ਲੈਂਦੀ ਹੁੰਦੀ ਇੱਕ ਦੋ ਜਿਹੜੇ ਬਚ ਜਾਂਦੇ ਆ ਉਹ 'ਚ ਹੀ ਰੱਖ ਦਿੰਦੀ ਫਰਿੱਜ 'ਚ।
ਪਾਪਾ ਕਹਿੰਦਾ ਤੂੰ ਉਸੇ ਪੱਟਦਾ
ਹੂੰ, ਡੂੰਘਾ ਮਾਰਿਆ ਕਰ ਟੱਕ ਫਿਰ।
ਆ ਦੇ ਆਏ ਜਿਹਾ ਆਲੂ ਹੋਣਾ ਨਾ।
ਨਵੇਂ ਆਲੂ ਤਾਂ ਛਿਲਕਾ ਜਿਹਾ ਲੈਂਦਾ ਹੁੰਦਾ, ਕਿਉਂ ਨਹੀਂ ਲੈਂਦਾ?
ਲਹੂ ਵਾ ਦੁਆ ਦਾ।
ਮੈਂ ਛਿਲਕਾ ਹੀ ਨਹੀਂ ਭਵਾਈ ਸਬਜ਼ੀ ਬਣਾ ਲਾ ਹਨਾ, ਚੀਰਣ ਵਾਲੇ ਵੀ ਨਹੀਂ ਲੈ, ਪਤਾ ਨਹੀਂ ਪਤਲਾ ਇਹ ਜੇ ਛਿਲਕਾ, ਭਵਾਈ ਚੀਰ ਲੈ ਤਾਂ ਐ ਲੱਗਦਾ ਜਿਵੇਂ ਛਿੱਲੇ ਪਏ ਹੁੰਦੇ ਨੇ।
ਹੂੰ ਦੇਖੋ ਪਤਾ ਲੱਗ ਜੂ। ਹੂੰ
ਲਓ ਜੀ, ਸੱਤ ਵੱਜ ਗਏ, ਰੋਟੀ ਪਾਣੀ ਦਾ ਆਪਾਂ ਨਿਬੇੜ ਲਿਆ ਸੀਗਾ। ਹੁਣ ਮੈਂ ਦੁੱਧ ਕਰਦੀ ਸੀ ਗਰਮ, ਦੁੱਧ ਆਪਾਂ ਥੋੜ੍ਹਾ ਹੀ ਕਰਦੇ ਹੁੰਦੇ ਹੈਗੇ।
ਉਰੇ ਬੈ ਬੈ।
ਉੱਤੀ ਦੀ ਤੇਲ ਲਾਉਂਦੀ ਸੀ ਕਿੱਥੇ।
ਇਹਨੂੰ ਐ ਪਤਾ ਲੱਗ ਰਿਹਾ ਵੀ ਲਿਫਾਫੇ ਚ
ਆਪਾਂ ਗੜਬੀ ਦੁੱਧ ਵੀ ਗਰਮ ਕਰਦੇ ਹੁੰਦੇ ਹੁਣ।
ਪੰਜ ਤੇ ਚਾਚੂ ਦਾ ਪਤਾ ਲੱਗ
ਤੇ ਮੇਰੇ ਭਾਂਡੇ ਬਸ ਚਾਰ ਕੀ ਨੇਗੇ ਇਕੱਠੇ ਕਰੇ ਪਏ ਨੇ,
ਹੁਣ ਕਦੋਂ ਆਇਆ? ਉਹ ਤਾਂ ਪੀਂਦੀ ਆ ਪਤਾ।
ਅੜਦੀ ਨਹੀਂ ਬਾਈ।
ਨਾਲ ਦੀ ਨਾਲ ਹੀ ਮਿੱਠਾ ਪਾ ਦਿੰਦੀ ਆ।
ਹੁਣ ਭੈੜਾ ਬਈ।
ਤੇ ਇਹ ਦੁੱਧ ਥੋੜ੍ਹਾ ਹੀ ਗਰਮ ਹੁੰਦੇ ਹੁੰਦੇ ਨਾ ਮੈਂ ਭਾਂਡਿਆਂ 'ਚ ਹੱਥ ਫੇਰ ਦੂੰਗੀ,
ਬਾਜ ਤਾਂ ਇਹਨੂੰ ਉਤਰੇ। ਆਇਆ ਪਿੰਜਰੇ। ਚੱਲ ਬੈਠ।
ਬਸ ਫਿਰ ਆਪਣਾ ਕੰਮ ਨਿਬੜ ਜੂਗਾ।
ਆਇਆ।
ਤੇ ਬਸ ਇਸ ਦੇ ਨਾਲ ਹੀ ਆਪਾਂ ਕਰਾਂਗੇ ਜੀ ਬਲੌਗ the and. Vlog ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ। ਤੇ ਮੇਰੇ ਵੱਲੋਂ ਹੋਲੀ ਦੀਆਂ ਵਧਾਈਆਂ ਜੀ ਸਾਰਿਆਂ ਨੂੰ, YouTube family ਸਾਰਿਆਂ ਨੂੰ ਮੇਰੇ ਵੱਲੋਂ ਹੋਲੀ ਦੀਆਂ ਵਧਾਈਆਂ ਜੀ, ਹੋਲੀ ਤੇ ਹੋਲੇ ਮਹੱਲੇ ਦੀਆਂ ਵਧਾਈਆਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।